ਸੜਕ ਦਾ ਹਾਲ ਆਹ ਪਾਸਾ ਦੇਖੀ, ਮਿਲ ਤੋਂ ਅੱਗੇ ਸ਼ੋਅ ਕਰ ਵੀ ਇੱਥੇ ਕੀ ਆ ਤੇ ਇੱਥੇ ਕੀ ਆ। ਆ ਮਿਲ ਦੀ ਟਰਾਲੀਆਂ ਮੁੜਦੀਆਂ ਐਨ।
ਬੈਰੀਕੇਡ ਤੇ ਲਾਉਣਾ ਪੈਣਾ ਭਾਜੀ, ਉਹਨਾਂ ਦੀ ਗੱਲ ਕਰਨੀ।
ਪ੍ਰਸ਼ਾਸਨ ਆਊਗਾ ਉੱਥੇ ਬੈਰੀਕੇਡ ਲਾਵੇ।
ਇੱਧਰੋਂ ਜੀ, ਇੱਧਰੋਂ ਸਾਰੀ ਕਹਿਣ ਵੀ ਲੱਗੇ, ਕੋਈ ਗੱਲ ਨਹੀਂ, ਇੱਧਰ ਆ ਜਾਓ।
ਉਹਨਾਂ ਨੇ ਭਾਜੀ ਮੈਂ ਹੌਲੀ ਸੀਗਾ ਪੈਸੇ।
ਆਹੋ, ਉਹ ਕਹੀ ਜਾਂਦੇ ਵੀ ਆ ਬਾਊ ਜੀ ਮੇਰੇ ਮਾਲਕ ਅਸੀਂ ਚਾਰੇ ਹੌਲੀ ਚਲੀ ਚੱਲੋ।
ਉਹ ਮੈਂ ਉੱਥੋਂ ਕੰਟਰੋਲ ਬ੍ਰੇਕ ਮਾਰਨੀ ਕਿੱਥੋਂ ਸੀਗੀ? ਬ੍ਰੇਕ ਵੱਜ ਵੱਜ ਟਾਈਮ ਹੀ ਨਹੀਂ ਮਿਲਿਆ। ਤੁਸੀਂ ਇੱਥੇ ਖੜੇ ਨਾ, ਉਹ ਤਾਂ ਉੱਥੋਂ ਹੀ ਹੋ ਗਿਆ ਇਦਾਂ।
ਹਾਂਜੀ ਹਾਂਜੀ, ਕਹੀ ਜਾਂਦੇ ਵੀ ਹੌਲੀ ਚੱਲੋ, ਹੌਲੀ ਚੱਲੋ।
ਜੇ ਤਾਂ ਉੱਥੇ ਖੜੇ ਹੁੰਦੇ ਫੇਰ ਹੋ ਜਾਣਾ ਸੀ। ਚਲੋ ਭਾਜੀ ਬਚਾ ਗਿਆ, thank you ਤੁਹਾਡਾ
ਹਾਂ,
ਇਹ ਮਕੈਨਿਕ
ਬਹੁਤ।
ਰਾਤ ਨੂੰ ਸਰਦਾਰ ਜੀ ਬਹੁਤ ਬਹੁਤ ਹੋਣਾ
ਇੱਥੇ ਲੋਕਲ ਹੋਣ ਦੇ ਬਾਵਜੂਦ ਵੀ
ਨਹੀਂ ਨਹੀਂ, ਆਹ
ਹੈ, ਬ- ਰਾਤ ਨੂੰ ਬਹੁਤ
ਆਹ ਚਾਂਸ ਹੋਣ ਡਏ ਆ।
ਕੀ ਗੱਲ ਹੋਈ ਆ?
ਗੱਲਬਾਤ ਹੋਣੀ ਹੈ।
ਹਾਂਜੀ, ਅੱਜ ਥੋੜਾ ਜਿਹਾ ਮੀਂਹ ਪੈਣ ਤੇ ਮਿਲ ਦੀ ਜਿਹੜੀ ਮੈਲ ਟਰਾਲੀਆਂ ਦੀ ਆਉਣ ਡਈ ਆ, ਪੰਪ ਦੇ ਨਾਲ ਅੰਦਰ ਨੂੰ ਲੈ ਕੇ ਜਾਣ ਡਏ ਆ। ਇਹਦੇ ਵਿੱਚ ਇਸ ਟਾਈਮ ਇੱਕ ਘੰਟੇ ਦੇ ਵਿੱਚ ਵਿੱਚ ਦਸ ਮੋਟਰਸਾਈਕਲਾਂ ਤੋਂ ਬੰਦੇ ਡਿੱਗੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਦੋ ਦੇ ਤਾਂ ਸੱਟਾਂ ਲੱਗੀਆਂ, ਬਾਕੀ ਦਿਆਂ ਦਾ ਬਚਾਅ ਆ। ਕੁਦਰਤੀ ਉਸ ਟਾਈਮ ਕੋਈ ਪਿੱਛੋਂ ਗੱਡੀ ਨਹੀਂ ਆਈ, ਨਹੀਂ ਤਾਂ ਜਾਨੀ ਮਾਲੀ ਨੁਕਸਾਨ ਹੋਣ ਦਾ ਡਰ ਸੀਗਾ। ਤੇ ਇਹ ਜਿਹੜੀਆਂ ਵੀ ਟਰਾਲੀਆਂ ਆਉਂਦੀਆਂ, ਕੀ ਇਹ ਮਿਲ ਦੇ ਵਿੱਚੋਂ ਦੂਸਰਾ ਰਸਤਾ ਨਹੀਂ ਕੱਢ ਸਕਦੇ, ਜਾਂ ਉਹਦੇ ਵਿੱਚ ਦੀ ਗੇਟ ਹੈਗਾ ਉਹਦੇ ਵਿੱਚ ਦੀ ਉਧਰ ਦੀ ਲੈ ਜਾਣ? ਕਿਉਂ ਕਿਸੇ ਦੀ ਮੌਤ ਨਾਲ ਇਹਨਾਂ ਜ਼ਿੰਦਗੀ ਨਾਲ ਖਿਲਵਾੜ ਕਰਨ ਡਏ ਆ?
ਦਸ ਤੋਂ ਬਾਰਾਂ ਐਕਸੀਡੈਂਟ ਹੋ ਚੁੱਕੇ ਆ।
ਦਸ ਤੋਂ ਬਾਰਾਂ ਘੰਟੇ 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 ਅਸੀਂ ਇੱਥੇ ਰੋਡ ਤੇ ਚਿੱਕੜ ਹੋਇਆ ਆ।
ਆਹ ਰੋਡ ਦੀ ਤੁਸੀਂ ਕੰਡੀਸ਼ਨ ਦੇਖੋ, ਰੋਡ ਤੇ ਦੇਖੋ ਕਿੱਦਾਂ ਚਿੱਕੜ ਆ। ਅਸੀਂ ਹੱਥ ਦੇ ਕੇ ਪਿਛਲੇ ਅੱਧੇ ਘੰਟੇ ਤੋਂ ਲੋਕਾਂ ਨੂੰ ਕਹਿ ਰਹੇ ਆ ਕਿ ਸਲੋ ਜਰਾ ਚੱਲੋ, ਹੌਲੀ ਚੱਲੋ।
ਜੇ ਕਿਸੇ ਨੂੰ ਕਹਿੰਦੇ ਆ ਤਾਂ ਅਗਲਾ ਕਹਿੰਦਾ ਪਤਾ ਨਹੀਂ ਕੀ ਗੱਲ ਆ, ਕਿਉਂ ਸਾਨੂੰ ਸਲੋ ਕਹਿਣ ਡਏ ਆ। ਦਿਨ ਤੇ
ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਉਹ ਨਾ ਬੈਰੀਕੇਡ ਵਗੈਰਾ ਦਾ ਕੋਈ ਅਰੇਂਜਮੈਂਟ ਕਰਨ ਪੁਲਿਸ ਵਾਲੇ ਆ ਕੇ ਇੱਥੇ, ਤੇ ਆਪਾਂ ਤਾਂ ਜੋ ਸੰਗਤ ਜਿਹੜੀ ਆ, ਲੋਕੀ ਜਨਤਾ, ਉਹ ਸਲੋ ਉਹ ਸਲੋ ਚੱਲੇ।
ਕੋਈ ਵੀ ਆਉਂਦਾ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ।
ਇਹ ਜਿਹੜੀ ਗੱਲ ਆ ਮਿਲ ਵਾਲਿਆਂ ਨਾਲ ਸੂਚਿਤ ਕੀਤੀ ਗਈ ਜਾਂ ਨਹੀਂ ਗਈ?
ਨਹੀਂ, ਹਾਲੇ ਨਹੀਂ ਕੀਤੀ।
ਨਹੀਂ, ਹਜੇ ਤਾਂ ਹੁਣੇ ਹੀ ਇਹ ਹੋਇਆ, ਸ਼ੁਰੂ ਹੀ ਹੋਇਆ ਕੰਮ ਇਹ।
ਆ ਮੀਂਹ ਚ ਪਹਿਲਾਂ ਇੱਕ ਦਿਨ ਤਿੰਨ ਐਕਸੀਡੈਂਟ ਹੋਏ ਆ ਤੇ ਅੱਜ ਦਸ ਦਸ ਤੋਂ ਗਿਆਰਾਂ, ਇੱਕ
ਅਕਸਰ ਹੀ ਹੁੰਦਾ
ਗਿਆਰਾਂ ਵਜੇ।
ਘੰਟੇ ਦੇ ਵਿੱਚ ਵਿੱਚ ਗਿਆਰਾਂ ਐਕਸੀਡੈਂਟ ਹੋ ਗਏ ਆ
ਵਿੱਚ ਵਿੱਚ ਹੋ ਹੁਣ ਲਗਾਤਾਰ ਐਕਸੀਡੈਂਟ ਹੋ
ਹਾਂਜੀ ਹਾਂਜੀ,
ਮੋਟਰਸਾਈਕਲਾਂ ਤੇ।
ਰਹੇ ਆ
ਲੇਡੀ ਦੇ ਵੀ ਸੱਟ ਇੱਕ ਦੇ ਲੱਗੀ ਆ ਤੇ ਇੱਕ ਬੰਦਾ ਬਾਹਰੋਂ ਮੇਰਾ ਹਲਾਇਆ ਸੀ, ਉਹਨਾਂ ਦੁੱਧ ਲੈ ਕੇ ਆਉਣ ਡੇ, ਸਾਰਾ ਦੁੱਧ ਵੀ ਡੁੱਲ ਗਿਆ
ਸਾਡੇ।
ਦੁੱਧ ਡੁੱਲ ਗਿਆ ਜੀ।
ਤੇ ਨਾਲ ਉਹਨਾਂ ਦੇ ਮੇਰਾ ਹਲਾ ਗਿੱਟੇ ਦੇ ਵੀ ਸੱਟ ਲੱਗੀ ਆ ਪਿੱਛੇ।
ਤੁਸੀਂ ਉਹ ਪਿੱਛੇ ਦੇਖੋ, ਸਾਡੇ ਮੁੰਡੇ ਸੇਵਾਦਾਰ ਲੱਗੇ ਆ ਕਾਫੀ ਪਿੱਛੇ, ਉਹਨਾਂ ਨੂੰ ਰੋਕ ਰਹੇ ਆ ਕਿਸੇ ਨੂੰ ਆਉਣ ਵਾਲੇ ਨੂੰ, ਟੂ ਵੀਲਰ ਵਾਲੇ ਨੂੰ ਰੋਕ ਕੇ ਕਹਿੰਦੇ ਵੀ ਹੌਲੀ ਜਾਓ, ਹੌਲੀ ਜਾਓ, ਆਪਣਾ ਬਚਾਅ ਕਰੋ।
ਹਰੇਕ ਮੋਟਰਸਾਈਕਲ ਵਾਲੇ ਨੂੰ ਅਸੀਂ ਕਹਿਣ ਡਏ ਵੀ ਹੌਲੀ ਆਓ,
ਜਦ ਕਿ ਉੱਥੋਂ ਪਿੱਛੇ ਹੈ
ਉਹ ਹੌਲੀ
ਹੌਲੀ
ਨੀ ਗੀ,
ਹੌਲੀ, ਉਹ ਹੌਲੀ।
ਚੱਲੀ ਕਾਕੇ, ਹੌਲੀ ਚੱਲੀ।
ਇਦੋਂ ਪਿੱਛੇ ਹੈ ਨੀ ਗੀ, ਇੱਥੋਂ ਪੰਪ ਤੋਂ ਸਟਾਰਟ ਹੁੰਦੀ ਆ ਬੁੱਲੋ ਅੱਡੇ ਤੱਕ ਮੈਲ ਹੀ ਮੈਲ ਸੜਕ ਦੇ ਉੱਤੇ ਪਈ।
ਅਸੀਂ ਹਰੇਕ ਨੂੰ ਮੋਟਰਸਾਈਕਲ ਸਕੂਟਰ ਵਾਲੇ ਨੂੰ ਕਹਿੰਦੇ ਵੀ ਸਲੋ ਆ, ਤੇ ਜਦੋਂ ਇੱਕ ਘੰਟੇ ਬਾਅਦ ਇੱਥੇ ਅੱਠ ਨੌ ਵਜੇ ਤੋਂ ਬਾਅਦ ਦੁਕਾਨਾਂ ਬੰਦ ਹੋ ਗਈਆਂ, ਕੋਈ ਆਪਣੇ ਘਰ ਨੂੰ ਜਾਣ ਵਾਲਾ ਕੋਈ ਵੀ ਆ, ਚਾਹੇ ਲੇਡੀ ਆ ਚਾਹੇ ਕੋਈ ਜੈਂਟਸ ਆ, ਕੋਈ ਵੀ ਆਉਂਦਾ, ਉਹਦੇ ਨਾਲ ਕੋਈ ਬੱਚਾ ਵੀ ਹੋ ਸਕਦਾ। ਜੇ ਆਉਂਦਾ ਆ ਉਹ ਰਾਤ ਨੂੰ ਕਿਤੇ ਡਿੱਗ ਪਿਆ ਤਾਂ ਕਿਹੜਾ ਉਹਨਾਂ ਨੂੰ ਚੱਕੂਗਾ ਤੇ ਕਿਹੜਾ ਭੱਜ ਨੱਠ ਕਰੂਗਾ? ਇਸ ਟਾਈਮ ਤਾਂ ਅਸੀਂ ਮੌਕੇ ਤੇ ਹੈਗੇ ਆ ਵੀ ਹਰੇਕ ਦਾ ਖਿਆਲ ਰੱਖਦੇ ਆ, ਵੀ ਅਗਲੇ ਨੂੰ ਕਹਿੰਦੇ ਮੇਰਾ ਵੀਰ ਜੋ ਵੀ ਆਉਂਦਾ ਚੰਗਾ ਮਾੜਾ, ਉਹਨੂੰ ਕਹਿੰਦੇ ਆ ਵੀ ਤੁਸੀਂ ਆਣ ਕੇ ਸਲੋ ਚੱਲੋ।
ਸਲੋ ਸਲੋ ਚੱਲੋ।
ਚਲੋ ਚਲੋ ਜੀ।
ਤੇ ਜੇ ਉਹ ਨਹੀਂ ਸਲੋ ਚੱਲੂਗਾ ਰਾਤ ਨੂੰ, ਉਹਨੂੰ ਕਿਹਨੂੰ ਕਿਹੜਾ ਦੱਸੂਗਾ ਵੀ ਆ ਉਹ ਪਿੱਛੋਂ ਆਉਣ ਡਿਆ ਆ। ਠੇਕੇ ਦੇ ਲਾਗੇ ਬਿਲਕੁਲ ਸਹੀ ਆ, ਉਹ ਤੋਂ ਅੱਗੇ ਆਣ ਕੇ ਇੰਨਾ ਕੁ ਮੰਦਾ ਹਾਲ ਆ ਸੜਕ ਦਾ। ਇਹ ਬੁੱਲ ਵਾਲਾ ਅੱਡੇ ਤਾਈਂ ਉਧਰੋਂ ਗਾਂਹ ਉਹ ਮਿਲਦੇ ਆ, ਜਿੱਥੋਂ ਟਰਾਲੀਆਂ ਐਂਟਰ ਹੁੰਦੀਆਂ, ਉੱਥੇ ਜਿੱਥੋਂ ਮੈਲ ਵਾਲੀਆਂ ਟਰਾਲੀਆਂ ਨਿਕਲਦੀਆਂ ਹਨ, ਉੱਥੇ ਤਾਈਂ ਬੰਦਾ ਤੁਰ ਕੇ ਜਾਣਾ ਵੀ ਔਖਾ ਹੋਇਆ ਆ।
ਸਾਡੇ ਇੱਕ ਇਹਨਾਂ ਨੇ ਸਲਾਂਸ
ਇਹ ਬੇਨਤੀ ਆ ਮਿੱਲ ਵਾਲਿਆਂ ਨੂੰ ਵੀ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਇੱਥੇ ਜਾਂ ਤਾਂ ਬੈਰੀਕੇਡ ਲਾ ਦਿਓ ਤੇ ਉਹਨਾਂ।
ਇੱਕ ਇਹਨਾਂ ਨੇ ਟਰੈਕਟਰ ਤੇ ਵੱਡੇ ਵੱਡੇ ਸਲੈਂਸਰ ਲਾਏ ਆ, ਉਹ ਤੁਰੰਤ ਲਾਏ ਜਾਣ, ਪ੍ਰਸ਼ਾਸਨ ਨੂੰ ਬੇਨਤੀ ਆ। ਉਹ ਇੰਨੀ ਸਾਊਂਡ ਕਰਦੇ ਆ ਕਿ ਸਾਊਂਡ ਪੋਲਿਊਸ਼ਨ ਬਹੁਤ ਜ਼ਿਆਦਾ ਹੋ ਰਿਹਾ।
ਸਾਡੇ ਟ੍ਰੈਫਿਕ ਸਲੋ ਹੋਵੇਗਾ ਤੇ ਜਾਨੀ ਮਨਾ- ਮਾਲੀ ਨੁਕਸਾਨ ਬਚੇ।